ਸੰਗਰੂਰ ਤੋਂ ਉਮੀਦਵਾਰ ਹੈਗਾ, ਉਹਦਾ ਵਿਰੋਧ ਕਰਨ ਆਏ ਆ ਕਿਉਂਕਿ ਇਹ ਕਿਸਾਨਾਂ ਦੀ ਕਾਤਲ ਪਾਰਟੀ ਹੈ। ਇਹਨਾਂ ਨੇ ਜਿਹੜੀ ਹੁਣ ਚੋਣ ਮੁੱਦਿਆਂ ਰਹਿਤ ਚੋਣ ਕੀਤੀ ਹੈ, ਜਾਣੀ ਅਜੇ ਤੱਕ ਸਾਨੂੰ ਸਾਡੀਆਂ ਗੱਲਾਂ ਦਾ ਜਵਾਬ ਨਹੀਂ ਦਿੱਤਾ। ਅਸੀਂ ਪਹਿਲਾਂ ਜਿਹੜੀਆਂ ਮੰਗਾਂ ਮਨਵਾ ਕੇ ਲਿਆਏ ਤੇ ਉਹਦੇ ਵਿੱਚੋਂ ਜੋ ਇਹਨਾਂ ਨੇ ਮੰਗਾਂ ਸਾਡੇ ਨਾਲ ਮੰਨੀਆਂ ਤੀਆਂ, ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕੀਤੀਆਂ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਨ ਜਾ ਰਹੇ ਹਾਂ। ਬਾਕੀ ਉਹਨਾਂ ਦੀ ਲੋਕਾਂ ਨੇ ਸਮਝਣਾ ਹੈ ਕਿੰਨੇ ਲੋਕ ਸਾਡੇ ਨਾਲ ਨੇ, ਕਿੰਨੇ ਲੋਕ ਉਹਨਾਂ ਨਾਲ ਨੇ, ਇਹ ਲੋਕ ਨਿਤਾਰਾ ਕਰ ਦੇਣਗੇ।
ਦੇਖ ਲਓ ਉਤਸ਼ਾਹ, ਤੁਸੀਂ ਆਪ ਦੇਖ ਸਕਦੇ ਹੋ ਕਿੰਨਾ ਵਧੀਆ ਉਤਸ਼ਾਹ ਸੀ, ਕਿੰਨਾ ਕਾਰੀਕਰਤਾ ਮੇਂ ਇੰਨਾ ਪਿਆਰ ਤੇ ਲਗਾਅ ਹੈ। ਦੁਕਾਨਦਾਰ ਵੀ, ਵਪਾਰੀ ਵੀ, ਸਾਰੇ ਗਰੀਬ ਜਨਤਾ ਵੀ, ਸਾਰੇ ਮੁੜ ਕੇ ਆਏ ਹੈ। ਬਹੁਤ ਉਤਸ਼ਾਹ ਹੈ, ਮੋਦੀ ਸਾਹਿਬ ਨੂੰ ਬਹੁਤ ਵੱਡੇ ਪੱਧਰ ਤੇ ਇੱਥੇ ਵੋਟ ਮਿਲਣੇ ਵਾਲੀ ਹੈ। ਬਹੁਤ ਉਤਸ਼ਾਹ ਹੈ, ਦੇਖਣਾ 1 ਤਾਰੀਖ ਨੂੰ ਬਹੁਤ ਵੱਡੇ ਪੱਧਰ ਤੇ ਭਾਰਤੀ ਜਨਤਾ ਪਾਰਟੀ ਦੇ ਮੋਦੀ ਸਾਹਿਬ ਨੂੰ ਵੋਟ ਪੈਣਗੇ।
ਸੰਗਰੂਰ ਤੋਂ ਉਮੀਦਵਾਰ ਹੈਗਾ, ਉਹਦਾ ਵਿਰੋਧ ਕਰਨ ਆਏ ਆ ਕਿਉਂਕਿ ਇਹ ਕਿਸਾਨਾਂ ਦੀ ਕਾਤਲ ਪਾਰਟੀ ਹੈ। ਇਹਨਾਂ ਨੇ ਜਿਹੜੀ ਹੁਣ ਚੋਣ ਮੁੱਦਿਆਂ ਰਹਿਤ ਚੋਣ ਕੀਤੀ ਹੈ, ਜਾਣੀ ਅਜੇ ਤੱਕ ਸਾਨੂੰ ਸਾਡੀਆਂ ਗੱਲਾਂ ਦਾ ਜਵਾਬ ਨਹੀਂ ਦਿੱਤਾ। ਅਸੀਂ ਪਹਿਲਾਂ ਜਿਹੜੀਆਂ ਮੰਗਾਂ ਮਨਵਾ ਕੇ ਲਿਆਏ ਤੇ ਉਹਦੇ ਵਿੱਚੋਂ ਜੋ ਇਹਨਾਂ ਨੇ ਮੰਗਾਂ ਸਾਡੇ ਨਾਲ ਮੰਨੀਆਂ ਤੀਆਂ, ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕੀਤੀਆਂ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਨ ਜਾ ਰਹੇ ਹਾਂ। ਬਾਕੀ ਉਹਨਾਂ ਦੀ ਲੋਕਾਂ ਨੇ ਸਮਝਣਾ ਹੈ ਕਿੰਨੇ ਲੋਕ ਸਾਡੇ ਨਾਲ ਨੇ, ਕਿੰਨੇ ਲੋਕ ਉਹਨਾਂ ਨਾਲ ਨੇ, ਇਹ ਲੋਕ ਨਿਤਾਰਾ ਕਰ ਦੇਣਗੇ।
ਦੇਖ ਲਓ ਉਤਸ਼ਾਹ, ਤੁਸੀਂ ਆਪ ਦੇਖ ਸਕਦੇ ਹੋ ਕਿੰਨਾ ਵਧੀਆ ਉਤਸ਼ਾਹ ਸੀ, ਕਿੰਨਾ ਕਾਰੀਕਰਤਾ ਮੇਂ ਇੰਨਾ ਪਿਆਰ ਤੇ ਲਗਾਅ ਹੈ। ਦੁਕਾਨਦਾਰ ਵੀ, ਵਪਾਰੀ ਵੀ, ਸਾਰੇ ਗਰੀਬ ਜਨਤਾ ਵੀ, ਸਾਰੇ ਮੁੜ ਕੇ ਆਏ ਹੈ। ਬਹੁਤ ਉਤਸ਼ਾਹ ਹੈ, ਮੋਦੀ ਸਾਹਿਬ ਨੂੰ ਬਹੁਤ ਵੱਡੇ ਪੱਧਰ ਤੇ ਇੱਥੇ ਵੋਟ ਮਿਲਣੇ ਵਾਲੀ ਹੈ। ਬਹੁਤ ਉਤਸ਼ਾਹ ਹੈ, ਦੇਖਣਾ 1 ਤਾਰੀਖ ਨੂੰ ਬਹੁਤ ਵੱਡੇ ਪੱਧਰ ਤੇ ਭਾਰਤੀ ਜਨਤਾ ਪਾਰਟੀ ਦੇ ਮੋਦੀ ਸਾਹਿਬ ਨੂੰ ਵੋਟ ਪੈਣਗੇ।
Subscribe to One India channel and never miss an update.